ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਆਰੰਭਿਆ ਹੋਇਆ ਹੈ ਆਤਮਿਕ ਗੁਣ। ਅੱਜ ਇੱਕ ਨਵੇਂ ਗੁਣ ਨਿਰਭੈਤਾ ਦੀ ਵਿਚਾਰ ਸਾਂਝੀ ਕਰਾਂਗੇ। ਇਸ ਸੰਬੰਧ ਵਿੱਚ ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਉਪਦੇਸ਼ ਹਨ, ਭੈ ਬਿਨ ਕੋਈ ਨਾ ਲੰਘਸ ਪਾਰ। ਦੋ ਕਿਸਮ ਦਾ ਡਰ ਹੈ। ਇੱਕ ਭੈ ਸੰਸਾਰ ਦਾ, ਕੋਈ ਮੇਰਾ ਨੁਕਸਾਨ ਨਾ ਹੋ ਜਾਵੇ, ਕੋਈ ਮੇਰਾ ਨੁਕਸਾਨ ਨਾ ਕਰ ਦੇਵੇ, ਮੇਰੀ ਕਿਤੇ ਨੌਕਰੀ ਨਾ ਚਲੀ ਜਾਏ, ਮੇਰੀ ਕਿਤੇ ਫਸਲ ਨਾ ਮਾਰੀ ਜਾਏ, ਮੇਰਾ ਕਾਰੋਬਾਰ ਨਾ ਡੁੱਬ ਜਾਏ, ਮੇਰੇ ਸਰੀਰ ਨਾਲ ਕੁਝ ਨਾ ਹੋ ਜਾਏ। ਇੱਕ ਇਹ ਦੁਨਿਆਵੀ ਡਰ, ਮੌਤ ਦਾ ਸਭ ਤੋਂ ਵੱਡਾ ਡਰ ਮੌਤ ਦਾ, ਮੈਨੂੰ ਕੋਈ ਰੋਗ ਨਾ ਲੱਗ ਜਾਏ, ਮੈਂ ਮਰ ਨਾ ਜਾਵਾਂ, ਮੈਂ ਗੱਡੀ ਤੇ ਚੱਲ ਰਿਹਾ, ਮੇਰਾ ਕਿਤੇ ਐਕਸੀਡੈਂਟ ਨਾ ਹੋ ਜਾਏ। ਇੱਕ ਤੇ ਦੁਨੀਆ ਦੇ ਇਹ ਭੈ ਨੇ ਜਿਨ੍ਹਾਂ ਕਰਕੇ ਬੰਦਾ ਘਬਰਾਉਂਦਾ ਰਹਿੰਦਾ, ਤਰਾਸਦਾ ਰਹਿੰਦਾ। ਤੇ ਇੱਕ ਡਰ ਹੈ ਪ੍ਰਮਾਤਮਾ ਦਾ। ਇੱਥੇ ਉਸ ਪਰਮਾਤਮਾ ਦੇ ਡਰ ਦੀ ਗੱਲ ਕੀਤੀ ਗਈ ਕਿ ਜਿਸ ਇਨਸਾਨ ਦੇ ਮਨ ਵਿੱਚ ਪ੍ਰਭੂ ਦਾ ਡਰ ਨਹੀਂ, ਉਹ ਡਰ ਕੋਈ ਇਸ ਤਰ੍ਹਾਂ ਨਹੀਂ ਹੁੰਦਾ ਜਿਵੇਂ ਕਿਸੇ ਰਾਖਸ਼ਾਂ ਕੋਲੋਂ ਜਾਂ ਕਿਤੇ ਡਾਕੂਆਂ ਕੋਲੋਂ ਡਰ ਹੁੰਦਾ ਹੈ ਜਾਂ ਕਾਤਲਾਂ ਕੋਲੋਂ ਡਰ ਹੁੰਦਾ ਹੈ। ਪਰਮਾਤਮਾ ਦਾ ਡਰ ਐਸਾ ਨਹੀਂ ਹੈ। ਪਰਮਾਤਮਾ ਦਾ ਡਰ ਨਿਰਮਲ ਭਉ ਹੈ। ਜਿਵੇਂ ਮਾਤਾ ਪਿਤਾ ਦਾ ਬੱਚੇ ਭੈ ਖਾਂਦੇ ਨੇ ਵੀ ਮੇਰੇ ਕੋਲੋਂ ਕੋਈ ਗਲਤੀ ਨਾ ਹੋ ਜਾਏ, ਮਾਤਾ ਪਿਤਾ ਨਾਰਾਜ਼ ਹੋ ਜਾਣਗੇ। ਜਿਵੇਂ ਪਤੀ ਕੋਲੋਂ ਪਤਨੀ ਡਰਦੀ ਹੈ ਕਿ ਮੈਂ ਕੋਈ ਐਸਾ, ਜਿਹੜੀ ਸਮਝਦਾਰ ਹੈ, ਜਿਹੜੀ ਪਤੀਬਰਤਾ ਇਸਤਰੀ ਹੈ, ਉਹ ਆਪਣੇ ਪਤੀ ਦੀ ਭੈ ਭਾਵਨੀ ਡਰ ਵਿੱਚ ਰਹਿੰਦੀ ਹੈ ਕਿ ਮੇਰੇ ਕੋਲੋਂ ਕੋਈ ਐਸਾ ਕੰਮ ਨਾ ਹੋ ਜਾਵੇ ਜਿਹਦੇ ਕਰਕੇ ਮੇਰਾ ਪ੍ਰਤੀ ਪਤੀ ਦਾ ਮੇਰੇ ਪ੍ਰਤੀ ਵਿਸ਼ਵਾਸ ਖਤਮ ਹੋ ਜਾਵੇ ਜਾਂ ਮੈਂ ਉਹਦੀ ਦੁੱਖ ਦਾ ਕਾਰਨ ਬਣ ਜਾਵਾਂ। ਤੋ ਇਹ ਜਿਹੜਾ ਭੈ ਹੁੰਦਾ ਹੈ, ਇਹ ਜਿਹੜਾ ਡਰ ਹੁੰਦਾ, ਇਹ ਇੱਕ ਨਿਰਮਲ ਭਉ ਹੁੰਦਾ ਹੈ, ਜਿਹੜਾ ਕਿ ਜੀਵਨ ਨੂੰ ਸਵਾਰਦਾ ਹੈ, ਜਿਹੜਾ ਕਿ ਹਰ ਪੱਖੋਂ ਸਹਾਇਤਾ ਕਰਦਾ ਹੈ, ਜੀਵਨ ਸਫਲ ਕਰਦਾ ਹੈ। ਜਿਹੜਾ ਦੁਨਿਆਵੀ ਡਰ ਭੈ ਅਸੀਂ ਦਿਲ ਵਿੱਚ ਪਾ ਕੇ ਬਹਿ ਜਾਂਦੇ ਹਾਂ, ਉਹ ਸਵਾਰਦਾ ਕੁਛ ਨਹੀਂ, ਉਲਟਾ ਸਰੀਰ ਵਿੱਚ ਵੀ ਕਮਜ਼ੋਰੀ ਪੈਦਾ ਕਰਦਾ, ਮਨ ਬਿਰਤੀ ਵੀ ਕਮਜ਼ੋਰ ਹੁੰਦੀ ਹੈ। ਤੋ ਜਿਹੜਾ ਰੱਬੀ ਭੈ ਹੈ, ਇਸ ਦੇ ਲਈ ਇਸ ਸ਼ਬਦ ਦੀ ਕਿਹਾ ਕਿ ਭੈ ਬਿਨ ਕੋਈ ਨਾ ਲੰਘਸ ਪਾਰ। ਜਿਸ ਬੰਦੇ ਦੇ ਮਨ ਵਿੱਚ ਡਰ ਅਦਬ ਨਹੀਂ, ਪਰਮਾਤਮਾ ਦਾ ਭੈ ਨਹੀਂ, ਨਿਰਮਲ ਭਉ ਨਹੀਂ ਹੈ, ਉਹ ਇਹ ਭਵ ਸਾਗਰ ਤੋਂ ਨਹੀਂ ਲੰਘ ਸਕਦਾ। ਭੈ ਬਿਨ ਕੋਈ ਨਾ ਲੰਘਸ ਪਾਰ, ਕੋਈ ਨਹੀਂ ਲੰਘ ਸਕਦਾ। ਉਹ ਇਸ ਸੰਸਾਰ ਦੇ ਮੋਹ ਮਾਇਆ ਵਾਲੇ ਡਰ ਵਿੱਚ ਹੀ ਡੁੱਬਦਾ ਹੈ। ਇੱਥੇ ਡਰ ਡਰ ਕੇ, ਸਹਿਮ ਸਹਿਮ ਕੇ ਜ਼ਿੰਦਗੀ ਜਿਉਂਦਾ ਹੈ। ਭੈ ਭਉ ਰਾਖਿਆ ਭਾਇ ਸਵਾਰ। ਬੜੇ ਪਿਆਰ ਦੇ ਨਾਲ ਜਿਨ੍ਹਾਂ ਨੇ ਇਹ ਪ੍ਰਭੂ ਦਾ ਨਿਰਮਲ ਭਉ ਆਪਣੇ ਵਿੱਚ ਸਵਾਰ ਕੇ ਰੱਖਿਆ, ਆਪਣੇ ਵਿੱਚ ਭਉ ਪੈਦਾ ਕਰਕੇ ਰੱਖਿਆ, ਉਹਨਾਂ ਦਾ ਜੀਵਨ ਸਵਾਰਿਆ ਜਾਂਦਾ ਹੈ, ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ, ਕਿਉਂਕਿ ਉਹ ਫਿਰ ਮਾੜੇ ਕਰਮ ਕਰਨ ਤੋਂ ਪਰਹੇਜ਼ ਕਰਦੇ ਨੇ। ਇਸ ਗੱਲ ਤੋਂ ਡਰਦੇ ਨੇ ਕਿ ਮੇਰੇ ਕੋਲੋਂ ਕੋਈ ਐਸਾ ਕਰਮ ਨਾ ਹੋ ਜਾਵੇ, ਮੈਂ ਰੱਬੀ ਹੁਕਮ ਦੇ ਉਲਟ, ਰੱਬੀ ਰਜ਼ਾ ਦੇ ਉਲਟ ਕੋਈ ਐਸਾ ਕੰਮ ਨਾ ਕਰਕੇ ਬਹਿ ਜਾਵਾਂ ਜਿਹਦੀ ਸਜ਼ਾ ਦਾ ਮੈਂ ਭਾਗੀਦਾਰ ਬਣ ਜਾਵਾਂ, ਪ੍ਰਭੂ ਦੇ ਨਜ਼ਰਾਂ 'ਚ ਮੈਂ ਕਬੂਲ ਨਾ ਹੋਵਾਂ।
ਮੈਂ ਪ੍ਰਭੂ ਦੀ ਨਿਗਾਹ ਵਿੱਚ, ਪ੍ਰਭੂ ਦੇ ਹੁਕਮ ਵਿੱਚ ਮਾਰ ਦੇ ਯੋਗ ਹੋ ਜਾਵਾਂ। ਇਹ ਨਿਰਮਲ ਭਉ ਅੰਦਰ ਰੱਖਿਆਂ ਜੀਵਨ ਸੰਵਰਦਾ ਹੈ। ਬੰਦਾ ਬੁਰਾਈਆਂ ਤੋਂ ਪਰਹੇਜ਼ ਕਰਦਾ ਹੈ, ਗੁਨਾਹਾਂ ਤੋਂ ਪਰਹੇਜ਼ ਕਰਦਾ ਹੈ। ਭਉ ਮੁਚ ਭਾਰਾ ਵੱਡਾ ਤੋਲ। ਇਹ ਜਿਹੜਾ ਨਿਰਮਲ ਭਉ ਹੈ, ਇਹ ਬੜਾ ਭਾਰੀ ਆਤਮਿਕ ਗੁਣ ਹੈ, ਬੜਾ ਮਹਾਨ ਗੁਣ ਹੈ ਕਿ ਇਹਦਾ ਤੋਲ ਬੜਾ ਵੱਡਾ ਹੈ, ਇਹਦੇ ਬਰਾਬਰ ਦਾ ਕੋਈ ਹੋਰ ਗੁਣ ਨਹੀਂ। ਜੇ ਮਨ ਵਿੱਚ ਭੈ ਭਾਵਨੀ ਹੋਵੇ, ਬਹੁਤ ਵੱਡਾ ਗੁਣ ਹੈ। ਮਨ ਮਤ ਹੋਲੀ ਬੋਲੇ ਬੋਲ। ਪਰ ਜਿੱਥੇ ਮਨਮਤ ਹੁੰਦੀ ਹੈ, ਗੁਰਮਤ ਨਹੀਂ ਹੁੰਦੀ, ਰੱਬੀ ਭੈ ਨਹੀਂ ਹੁੰਦਾ, ਉੱਥੇ ਹੋਲੀ ਹੋਲੇ ਬੋਲ ਹੁੰਦੇ ਨੇ, ਕੱਚੇ। ਮਨਮੁਖ ਗੁਰਮੁਖ ਬੋਲੇ ਸੋ ਥਾਇ ਪਵੈ, ਮਨਮੁਖੀ ਥਾਇ ਨਾ ਪਾਈ। ਗੁਰਮੁਖਾਂ ਦੇ ਬੋਲ ਭਾਰੇ ਹੁੰਦੇ ਨੇ ਕਿ ਭੈ ਭਾਵਨੀ ਵਾਲੇ ਹੁੰਦੇ ਨੇ, ਪਰ ਮਨਮੁਖ ਦਾ ਬੋਲਿਆ ਕੋਈ ਥਾਂ ਨਹੀਂ ਪੈਂਦਾ, ਕਿਉਂਕਿ ਉਹ ਇਹਦੀਆਂ ਫਾਜ਼ਲ ਗੱਲਾਂ ਹੁੰਦੀਆਂ ਨੇ, ਬੇਮਤਲਬ ਦੀਆਂ ਗੱਲਾਂ ਹੁੰਦੀਆਂ ਨੇ। ਸਿਰ ਧਰ ਚੱਲੀਐ ਸਹੀਐ ਭਾਰ, ਨਦਰੀ ਕਰਮੀ ਗੁਰ ਵਿਚਾਰ। ਗੁਰੂ ਦੀ ਵਿਚਾਰ ਰਾਹੀਂ ਪ੍ਰਭੂ ਦੀ ਨਦਰ ਕਰਮ ਦਾ ਬੰਦਾ ਪਾਤਰ ਬਣਦਾ ਹੈ। ਤੇ ਆਪਣੇ ਸਿਰ ਤੇ ਇਹ ਪ੍ਰਭੂ ਦੇ ਡਰ ਅਦਬ ਦਾ ਜਿਹੜਾ ਕੁੰਡਾ ਹੈ, ਇਹ ਰੱਖ ਕੇ, ਇਹ ਭਾਰ ਸਿਰ ਤੇ ਰੱਖ ਕੇ ਚੱਲਣਾ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਇਨਸਾਨ ਜਿਹੜਾ ਹੈ ਬੁਰਾਈਆਂ ਤੋਂ ਬਚਦਾ ਹੈ, ਮਾੜੇ ਕੰਮਾਂ ਤੋਂ ਰੁਕਦਾ ਹੈ। ਭੈ ਤਨ ਅਗਨ ਭਖੈ ਭੈ ਨਾਲ, ਭੈ ਭਉ ਘੜੀਐ ਸ਼ਬਦ ਸਵਾਰ। ਭੈ ਤਨ ਅਗਨ ਭਖੈ ਭੈ ਨਾਲ, ਰੱਬ ਦਾ ਡਰ, ਭੈ ਭਾਵਨੀ ਦਾ ਜਿਹੜਾ ਸੇਕ ਹੈ, ਜਿਹੜੀ ਗਰਮੇ ਗਰਮੀ ਹੈ, ਇਹ ਚਿੰਗਾਰੀ ਅੰਦਰ ਭਖੀ ਰਵੇ ਤੇ ਬੜੀ ਚੰਗੀ ਗੱਲ ਹੈ, ਕਿਉਂਕਿ ਇਸ ਭਉ ਦੇ ਨਾਲ ਭੈ ਭਉ ਘੜੀਐ ਸ਼ਬਦ ਸਵਾਰ, ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ, ਭਾਵ ਸ਼ਬਦ ਦੇ ਰਾਹੀਂ, ਸ਼ਬਦ ਦੇ ਲੜ ਲੱਗ ਕੇ, ਰੱਬੀ ਸ਼ਬਦ ਦੇ ਲੜ ਲੱਗ ਕੇ ਭੈ ਭਉ ਘੜੀਐ, ਭੈ ਡਰ, ਡਰ ਦੇ ਕਾਰਨ ਆਪਣੇ ਜੀਵਨ ਨੂੰ ਬੰਦਾ ਘੜਦਾ ਹੈ। ਜਿਵੇਂ ਜਪੁਜੀ ਸਾਹਿਬ ਹੁੰਦਾ, ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਕੀ ਘੜਿਆ ਜਾਂਦਾ? ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਸੁਰਤ ਮਤ ਮਨ ਬੁੱਧ ਘੜੀ ਜਾਂਦੀ ਹੈ, ਮਾੜੇ ਪਾਸੇ ਸੁਰਤ ਨਹੀਂ ਜਾਂਦੀ, ਕੁਬੁੱਧ ਵਾਲੇ ਕੰਮ ਨਹੀਂ ਕਰਦਾ ਬੰਦਾ, ਬੁੱਧ ਘੜੀ ਜਾਂਦੀ, ਚੰਗੀ ਅਕਲ ਬੰਦੇ ਨੂੰ ਆ ਜਾਂਦੀ ਹੈ, ਚੰਗੀ ਸੋਚ ਸਮਝ ਆ ਜਾਂਦੀ ਹੈ, ਆਤਮਿਕ ਜੀਵਨ ਉੱਚਾ ਘੜੇ ਘੜਿਆ ਜਾਂਦਾ ਹੈ। ਤੋ ਭੈ ਬਿਨ ਕੋਈ ਨਾ ਲੰਘਸ ਪਾਰ ਭਾਈ, ਤੇ ਜੇ ਭੈ ਵਿੱਚ ਹੋਵੇ ਤੇ ਭੈ ਭਉ ਘੜੀਐ ਸ਼ਬਦ ਸਵਾਰ, ਆਪਣੇ ਆਪ ਨੂੰ ਬੰਦਾ ਆਪਣੇ ਜੀਵਨ ਨੂੰ ਘੜ ਲੈਂਦਾ ਹੈ। ਭੈ ਬਿਨ ਘਾੜਤ ਕੱਚ ਨਿਕੱਚ, ਤੇ ਰੱਬੀ ਭੈ ਭਾਵਨੀ ਤੋਂ ਬਿਨਾਂ ਬੰਦੇ ਦੇ ਜੀਵਨ ਦੀ ਜਿਹੜੀ ਘਾੜਤ ਹੁੰਦੀ ਹੈ, ਇਹ ਕੱਚੀ ਹੁੰਦੀ ਹੈ, ਓਛੀ ਮੱਤ ਹੁੰਦੀ ਹੈ, ਓਛੇ ਕਰਮ ਹੁੰਦੇ ਨੇ। ਅੰਧਾ ਸੰਚਾ ਅੰਧੀ ਸੱਟ। ਸੰਚਾ ਸੱਚਾ ਹੁੰਦਾ ਹੈ, ਜਿਹੜਾ ਇੱਟ ਬਣਾਉਣ ਵਾਸਤੇ ਇੱਕ ਚੁਖਾਟ ਜਿਹੀ ਬਣੀ ਹੁੰਦੀ ਹੈ, ਜਿਹਦੇ ਵਿੱਚ ਮਿੱਟੀ ਭਰ ਕੇ ਤੇ ਇੱਟ ਕੱਢਦੇ ਨੇ ਬਾਹਰ, ਉਹਨੂੰ ਕਹਿੰਦੇ ਸੰਚਾ। ਹੋਰ ਵੀ ਕਈ ਚੀਜ਼ਾਂ ਦੇ ਸਾਂਚੇ ਹੁੰਦੇ ਨੇ ਜਿਨ੍ਹਾਂ ਚੋਂ ਚੀਜ਼ ਬਣ ਕੇ ਨਿਕਲਦੀ ਹੈ। ਤੋ ਇਹ ਜਿਹੜਾ ਭੈ ਤੋਂ ਹੀਨ ਜਿਹੜਾ ਜੀਵਨ ਹੈ, ਉਹ ਮਾਨੋ ਉਹ ਡਿੰਗਾ ਟੇਢਾ ਸੰਚਾ ਹੀ ਹੈ, ਜਿਹਦੇ ਚੋਂ ਡਿੰਗੀਆਂ ਟੇਢੀਆਂ ਇੱਟਾਂ ਹੀ ਨਿਕਲਣਗੀਆਂ। ਯਾਨੀ ਦਿਮਾਗ ਡਿੰਡੇ ਡਿੰਗੇ ਟੇਢੇ ਕੰਮ ਕਰਦਾ ਰਹਿੰਦਾ ਹੈ, ਅੰਧਾ ਸੰਚਾ ਅੰਧੀ ਸੱਟ, ਤੇ ਉਹ ਸੱਟ ਵੀ ਅੰਧੀ, ਭਾਵ ਉਹਦਾ ਕੋਈ ਅੰਨ੍ਹੇ ਵਾਲੇ ਕੰਮ ਹੀ ਹੁੰਦੇ ਨੇ, ਉਹ ਸੁਜਾਖੇ ਵਾਲੇ ਸਿਆਣੇ ਵਾਲੇ ਕੰਮ ਨਹੀਂ ਕਰ ਸਕਦਾ ਬੰਦਾ।
ਬੁੱਧੀ ਬਾਝੀ ਉਪਜੈ ਚਾਉ, ਸਹਸ ਸਿਆਣਪ ਪਵੈ ਨ ਤਾਉ। ਆਪਣੀ ਉਹ ਸਹਿ ਸਿਆਣਪਾਂ ਨਾਲ, ਇਹ ਜਿਹੜੀ ਉੱਪਰ ਗੱਲ ਕੀਤੀ ਸੀ ਕਿ ਭੈ ਤਨ ਅਗਨ ਭਖੈ ਭੈ ਨਾਲ, ਉਹ ਜਿਹੜੀ ਅੰਦਰ ਹੁੰਦੀ ਹੈ ਨਾ ਅਣਖ ਦੀ ਅੱਗ, ਸਚਾਈ ਦੀ ਅੱਗ, ਉਹ ਨਹੀਂ ਭਖਦੀ। ਫਿਰ ਉਹ ਅਗਨ ਭਖੈ ਭੈ ਨਾਲ, ਉਹ ਨਹੀਂ ਹੁੰਦਾ। ਸਹਿ ਸਿਆਣਪ ਪਵੈ ਨ ਤਾਉ, ਆਪਣੀਆਂ ਚਤਰੀਆਂ ਸਿਆਣਪਾਂ ਦੇ ਕਾਰਨ ਉਹ ਤਾਉ ਅੰਦਰ ਪੈਦਾ ਨਹੀਂ ਹੁੰਦਾ, ਉਹ ਅਣਖ ਦੀ ਅੱਗ ਅੰਦਰ ਨਹੀਂ ਬਲਦੀ। ਨਾਨਕ ਮਨਮੁਖ ਬੋਲਣ ਵਾਓ। ਤੇ ਜਿਹੜਾ ਮਨਮੁਖ ਬੰਦਾ ਫਿਰ ਐਵੇਂ ਹਵਾਈ ਬੋਲ ਬੋਲਦਾ ਰਹਿੰਦਾ ਹੈ, ਉਹਨਾਂ ਗੱਲਾਂ ਦਾ ਕੋਈ ਮੁੱਲ ਨਹੀਂ, ਉਹਨਾਂ 'ਚ ਕੋਈ ਸੱਚਾਈ ਨਹੀਂ ਹੁੰਦੀ। ਅੰਧਾ ਅੱਖਰ ਵਾਉ ਦਾ, ਉਹਦੀਆਂ ਗੱਲਾਂ ਅੰਨ੍ਹਿਆਂ ਵਾਲੀਆਂ ਹੁੰਦੀਆਂ ਨੇ, ਬੇ ਮੂਰਖਾਂ ਵਾਲੀਆਂ ਹੁੰਦੀਆਂ ਨੇ, ਐਵੇਂ ਹਵਾਈ ਗੱਲਾਂ ਕਰਦਾ ਰਹਿੰਦਾ ਬੰਦਾ। ਤੋ ਜਿਹਦੇ ਅੰਦਰ ਡਰ ਭੈ ਹੈ, ਉਹ ਜਿਹੜੀ ਗੱਲ ਕਰੇਗਾ ਉਸ ਗੱਲ ਦਾ ਮੁੱਲ ਪੈਂਦਾ ਹੈ, ਉਹ ਕੀਮਤੀ ਗੱਲ ਹੁੰਦੀ ਹੈ, ਸੁਚੱਜੀ ਗੱਲ ਹੁੰਦੀ ਹੈ। ਇਹ ਤਨ ਸਭੇ ਰਤ ਹੈ, ਰਤ ਬਿਨ ਤਨ ਨ ਹੋਏ। ਫਰੀਦ ਜੀ ਦੇ ਸ਼ਲੋਕਾਂ ਵਿੱਚ ਸ਼ਲੋਕ ਆਇਆ ਸੀ, ਫਰੀਦਾ ਰੱਤੀ ਰਤ ਨਾ ਨਿਕਲੇ ਜੇ ਤਨ ਚੀਰੈ ਕੋਇ। ਤੇ ਇੱਕ ਸਵਾਲ ਉੱਠਦਾ ਸੀ ਵੀ ਇਹ ਕਿਸ ਤਰ੍ਹਾਂ ਹੋ ਸਕਦਾ ਤਨ ਚੀਰਿਆ ਜਾਏ ਤੇ ਰਤ ਤੇ ਜ਼ਰੂਰ ਨਿਕਲਦੀ ਹੈ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਫਰੀਦ ਜੀ ਦੇ ਸ਼ਲੋਕਾਂ ਦੇ ਵਿੱਚ ਉਹਨਾਂ ਦਾ ਇੱਕ ਸ਼ਲੋਕ ਵਿੱਚ ਸ਼ਾਮਲ ਹੋਇਆ ਦਾ ਫਰੀਦ ਜੀ ਦੇ ਸ਼ਲੋਕਾਂ ਦੇ ਇਸ ਗੁੰਝਲ ਨੂੰ ਹੱਲ ਕਰਨ ਵਾਸਤੇ ਕਿ ਵੀ ਫਰੀਦ ਜੀ ਜਿਸ ਰਤ ਦੀ ਗੱਲ ਕਰ ਰਹੇ ਨੇ ਕਿ ਰਤ ਬਿਨ ਧਨ ਨਾ ਹੋਏ, ਉਹ ਇਸ ਲਾਲ ਰੰਗ ਦੇ ਖੂਨ ਦੀ ਗੱਲ ਨਹੀਂ ਹੈ। ਇੱਥੇ ਰਤ ਤੋਂ ਭਾਵ ਹੈ ਲੋਭੀ ਲਾਲਚੀ ਬਿਰਤੀ। ਇਸ ਬੰਦੇ ਦੇ ਜਿਸ ਬੰਦੇ ਦੇ ਅੰਦਰ ਲੋਭੀ ਲਾਲਚੀ ਬਿਰਤੀ ਦਾ ਬੂੰਦ ਇੱਕ ਖੂਨ ਖੂਨ ਦੀ ਇੱਕ ਬੂੰਦ ਵੀ ਨਹੀਂ ਹੁੰਦੀ। ਭਾਵ ਧਰਮੀ ਬੰਦਾ ਜਿਹੜਾ ਲੋਭ ਲਾਲਚ ਤੋਂ ਉੱਪਰ ਹੁੰਦਾ ਹੈ, ਕਿਉਂਕਿ ਰੱਬ ਦੇ ਡਰ ਉਹਦੇ ਵਿੱਚ ਰਹਿੰਦਾ ਹੈ। ਤੋ ਫਿਰ ਗੁਰੂ ਅਮਰਦਾਸ ਜੀ ਕਹਿੰਦੇ ਨੇ, ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ। ਰਤ ਤੋਂ ਬਿਨਾ, ਖੂਨ ਤੋਂ ਬਿਨਾ ਕੋਈ ਸਰੀਰ ਨਹੀਂ ਹੁੰਦਾ, ਇਹ ਤਨ ਸਾਰਾ ਖੂਨ ਦਾ ਹੀ ਭਰਿਆ ਹੈ। ਜੋ ਸ਼ਹਿ ਰਤੇ ਆਪਣੇ ਤਿਤ ਤਨ ਤਿਨ ਤਨ ਲੋਭ ਰਤ ਨ ਹੋਏ। ਜਿਹੜੇ ਆਪਣੇ ਮਾਲਕ ਖਸਮ ਪਰਮਾਤਮਾ ਨਾਲ ਰੰਗ ਵਿੱਚ ਰੰਗੇ ਹੁੰਦੇ ਨੇ, ਉਹਦੀ ਭੈ ਭਾਵਨਾ ਵਿੱਚ ਰਹਿੰਦੇ ਨੇ, ਉਹਨਾਂ ਵਿੱਚ ਲੋਭ ਦੀ ਰਤ ਨਹੀਂ ਹੁੰਦੀ। ਭਾਵ ਉਹ ਉਹ ਬੰਦੇ ਲੋਭੀ ਨਹੀਂ ਹੁੰਦੇ, ਲਾਲਚੀ ਨਹੀਂ ਹੁੰਦੇ। ਭੈ ਪਿਆ ਤਨ ਖੀਨ ਹੋਏ, ਲੋਭ ਰਤ ਵਿੱਚੋਂ ਜਾਏ। ਰੱਬ ਦਾ ਭੈ ਅਗਰ ਹਿਰਦੇ ਵਿੱਚ ਵਸ ਜਾਏ, ਭੈ ਪਿਆ, ਜੇ ਕਿਸੇ ਦੇ ਅੰਦਰ ਭੈ ਪੈ ਜਾਏ, ਡਰ ਪੈ ਜਾਏ, ਰੱਬੀ ਡਰ ਪੈ ਜਾਏ ਕਿ ਮੇਰੇ ਕੋਲੋਂ ਕੋਈ ਮਾੜਾ ਕੰਮ ਨਾ ਹੋਵੇ, ਉਹ ਫੂਕ ਫੂਕ ਕੇ ਪੈਰ ਧਰਦਾ, ਮਰ ਮਰ ਜੀਵੇ ਤਾਂ ਕਿਛ ਪਾਏ ਵਾਲੀ ਅਵਸਥਾ ਮਾਣਦਾ। ਤੋ ਤਨ ਖੀਨ ਹੋਏ, ਉਹ ਸਰੀਰ ਕਰਕੇ ਭਾਵੇਂ ਬੜਾ ਮੋਟਾ ਤਾਜ਼ਾ ਤਗੜਾ ਨਾ ਹੋਵੇ, ਮਤਲਬ ਵਿਕਾਰ ਭੋਗ ਭੋਗ ਕੇ ਉਹ ਫੂਕਿਆ ਨਹੀਂ ਫਿਰਦਾ, ਉਹਦੇ 'ਚ ਵਿਕਾਰਾਂ ਦਾ ਮੋਟਾਪਾ ਨਹੀਂ ਹੁੰਦਾ। ਤਨ ਖੀਨ ਹੋਏ, ਲੋਭ ਰਤ ਵਿੱਚੋਂ ਜਾਏ, ਤੇ ਅੰਦਰੋਂ ਲੋਭ ਵਾਲੀ ਲਾਲਚ ਵਾਲੀ ਰਤ ਅੰਦਰੋਂ ਮਿਟ ਜਾਂਦੀ ਹੈ। ਉਸ ਬੰਦੇ ਦੇ ਅੰਦਰ ਲੋਭ ਲਾਲਚ ਨਹੀਂ ਹੁੰਦੀ, ਉਹ ਮਨੋਬਿਰਤੀ ਨਹੀਂ ਹੁੰਦੀ। ਇੱਥੇ ਰਤ ਤੋਂ ਭਾਵ ਅਗਰ ਅਸੀਂ ਮਨੋਬਿਰਤੀ ਲਈਏ ਤਾਂ ਬਹੁਤ ਅੱਛਾ ਭਾਵ ਨਿਕਲੇਗਾ ਕਿ ਬੰਦੇ ਦੀ ਸੋਚ ਵਿਚਾਰ ਜਿਹੜੀ ਹੈ, ਮਨੋਬਿਰਤੀ, ਉਹ ਲੋਭੀ ਨਹੀਂ ਰਹਿੰਦੀ। ਤੋ ਜਿਉ ਬਸੰਤਰ ਧਾਤ ਸੁਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ। ਬੜੀ ਪਿਆਰੀ ਪੰਕਤੀ ਜੇ, ਬੜੀ ਬੇਮਿਸਾਲ ਵਿਚਾਰ ਜੇ ਇਸ ਪੰਕਤੀ ਵਿੱਚ ਕਿ ਜਿਉ ਬਸੰਤਰ ਧਾਤ ਸ਼ੁੱਧ ਹੋਏ।
ਕੋਈ ਵੀ ਧਾਤ ਹੈ ਜਿਹੜੀ, ਲੋਹਾ ਹੈ, ਚਾਂਦੀ ਹੈ, ਸੋਨਾ ਹੈ, ਸੋਨੇ ਨੂੰ ਵੀ ਕੁਠਾਲੀ 'ਚ ਪਾ ਕੇ ਸੇਕ ਦਿੱਤਾ ਜਾਂਦਾ ਹੈ। ਉਹ ਜਿਤਨੀ ਦੇਰੀ ਸੋਨੇ 'ਚ ਖੋਟ ਹੁੰਦਾ ਹੈ, ਇੰਨੀ ਦੇਰੀ ਉਹ ਸੁਨਿਆਰੇ ਦੀ ਕੁਠਾਲੀ ਵਿੱਚ ਉਹ ਫੁੜਕਦਾ ਰਹਿੰਦਾ, ਟਿਕਦਾ ਰਹਿੰਦਾ, ਟਿਕ ਕੇ ਨਹੀਂ ਬਹਿੰਦਾ, ਖੋਟ ਹੁੰਦਾ ਜਿੰਦਰੀ ਵਿੱਚ। ਜਦੋਂ ਖੋਟ ਪੂਰਾ ਸੜ ਜਾਂਦਾ ਹੈ ਤੇ ਸੋਨੇ ਦਾ ਉਹ ਜਿਹੜਾ ਘੁਲਿਆ ਹੋਇਆ ਸੋਨਾ, ਉਹ ਇੱਕ ਬਿਲਕੁਲ ਬੂੰਦ ਦੀ ਤਰ੍ਹਾਂ ਟਿਕ ਜਾਂਦਾ ਹੈ, ਫਿਰ ਟਿਕਾਅ ਵਿੱਚ ਆ ਜਾਂਦਾ ਹੈ। ਜਿਤਨੀ ਦੇਰੀ ਖੋਟ ਇੰਨੀ ਦੇਰੀ ਉਹ ਟਿਕਦਾ ਨਹੀਂ ਹੈ। ਤੋ ਇਸ ਤੇ ਵੀ ਕਹਿੰਦੇ, ਜਿਉਂ ਬੈਸੰਤਰ ਧਾਤ ਸੁੱਧ ਹੋਏ, ਜਿਵੇਂ ਕੋਈ ਧਾਤ ਅਗਨੀ ਦੇ ਉੱਤੇ ਤਾਉ ਦੇ ਵਿੱਚ ਸ਼ੁੱਧ ਹੋ ਜਾਂਦੀ ਹੈ, ਉਹਦਾ ਖੋਟ ਕੱਟਿਆ ਜਾਂਦਾ ਹੈ, ਤਿਉ ਹਰ ਕਾ ਭਉ, ਇਸ ਤਰ੍ਹਾਂ ਰੱਬ ਦਾ ਜਿਹੜਾ ਡਰ ਅਦਬ ਹੈ, ਹਰ ਕਾ ਭਉ ਦੁਰਮਤ ਮੈਲ ਗਵਾਏ। ਇੱਕ ਹੁੰਦੀ ਹੈ ਮਨਮਤ, ਇੱਕ ਦੁਰਮਤ, ਇੱਕ ਗੁਰਮਤ। ਗੁਰਮਤ ਹੋ ਗਈ ਭਲੀ ਮਤ, ਗੁਰੂ ਦੀ ਮਤ, ਤੇ ਦੁਰਮਤ ਅਤੇ ਮਨਮਤ ਇਹ ਹੋ ਗਈ ਮਨ ਮਰਜ਼ੀ ਦੀਆਂ ਮੱਤਾਂ ਤੇ ਭੈੜੀ ਮਤ। ਮਨਮਤ ਹੋ ਗਈ ਮਨ ਦੀਆਂ ਮਰਜ਼ੀਆਂ, ਤੇ ਦੁਰਮਤ ਹੋ ਗਈ ਭੈੜੀ ਮਤ, ਕੋਈ ਭੈੜੀ ਮੱਤ ਤੇ ਲੱਗ ਗਿਆ ਬੰਦਾ। ਤੋ ਇਹ ਜਿਹੜਾ ਰੱਬ ਦਾ ਡਰ ਅਦਬ ਹੈ, ਹਰ ਕਾ ਭਉ ਦੁਰਮਤ ਮੈਲ ਗਵਾਏ, ਦੁਰਮਤ ਦੀ ਮੈਲ, ਭੈੜੀ ਮਤ, ਭੈੜੀ ਬੁੱਧੀ ਵਾਲੀ ਮੈਲ ਅੰਦਰੋਂ ਗਵਾ ਦਿੰਦਾ, ਭਾਵ ਭੈੜੀ ਬੁੱਧੀ ਬਦਲ ਕੇ ਸੁਚੱਜੀ ਮਤ ਦੇ ਦਿੰਦਾ ਹੈ। ਨਾਨਕ ਤੇ ਜਨ ਸੋਹਣੇ ਜੋ ਰਤੇ ਹਰ ਰੰਗ ਲਾਏ। ਫਿਰ ਉਹ ਬੰਦੇ ਸੋਹਣੇ ਹੋ ਜਾਂਦੇ ਨੇ, ਕਿਉਂਕਿ ਰੱਬ ਦੇ ਡਰ ਅਦਬ ਵਿੱਚ ਫਿਰ ਉਹ ਸੋਹਣੇ ਕੰਮ ਕਰਦੇ ਨੇ, ਮਾੜੇ ਕੰਮ ਨਹੀਂ ਕਰਦੇ। ਨਾਨਕ ਤੇ ਜਨ ਸੋਹਣੇ ਜੋ ਰਤੇ ਹਰ ਰੰਗ ਲਾਏ, ਜੋ ਹਰੀ ਦੇ ਰੰਗ ਵਿੱਚ ਰੰਗੇ ਜਾਂਦੇ ਨੇ, ਰੰਗ ਲਾ ਕੇ ਬੈਠੇ ਨੇ। ਇਹ ਤੋਂ ਸਪਸ਼ਟ ਇਹ ਹੋਇਆ ਕਿ ਪਰਮਾਤਮਾ ਦੀ ਬੰਦਗੀ, ਧਰਮ ਦੇ ਕਰਮਾਂ ਦਾ ਸਿੱਟਾ ਇਹ ਨਿਕਲਣਾ ਚਾਹੀਦਾ ਹੈ ਕਿ ਸਾਡੀ ਮਨ ਮਤ ਬੁੱਧ ਸੁਧ ਬੁੱਧ ਬਦਲੇ। ਜੇ ਮਤ ਬੁੱਧ ਦਾ ਪਰਨਾਲਾ ਉਸੇ ਦਾ ਉੱਥੇ ਹੀ ਹੈ, ਅਸੀਂ ਨਸ਼ੇ ਕਸ਼ਈ ਹਾਂ, ਵਿਕਾਰੀ ਹਾਂ, ਚੋਰ ਠੱਗ ਹਾਂ, ਰਿਸ਼ਵਤਖੋਰ ਹਾਂ, ਸਾਡੇ 'ਚ ਇਮਾਨਦਾਰੀ, ਧਰਮ, ਸੱਚੇ ਗੁਣ ਹੈ ਹੀ ਨਹੀਂ ਹਨ, ਔਗਣਾਂ ਨਾਲ ਭਰੇ ਪਏ ਹਾਂ, ਤੇ ਅਸੀਂ ਮੱਥੇ ਵੀ ਟੇਕੀ ਜਾਂਦੇ ਹਾਂ, ਪਾਠ ਵੀ ਕਰੀ ਜਾਂਦੇ ਹਾਂ, ਗੁਰਦੁਆਰੇ ਵੀ ਬੈਠੇ ਹੋਏ ਹਾਂ, ਪ੍ਰਬੰਧਕ ਲੀਡਰ ਬਣ ਕੇ ਬੈਠੇ ਹੋਏ ਹਾਂ, ਤੇ ਉਹ ਕੁਛ ਨਹੀਂ, ਉਹ ਕਰਮ ਕਾਂਡ, ਉਹ ਨਿਰਾ ਪਖੰਡ ਹੈ। ਉਹ ਧਾਰਮਿਕ ਕਰਮ ਸਾਡੇ ਕਰਮ ਕਾਂਡ ਹਨ। ਮੁਤ ਮਤ ਬੁੱਧ ਬਦਲੀ ਨਹੀਂ, ਰੱਬ ਦਾ ਭੌ ਅੰਦਰ ਟਿਕਿਆ ਨਹੀਂ, ਡਰ ਟਿਕਿਆ ਨਹੀਂ। ਅੱਜ ਸਾਡੇ ਲੀਡਰਾਂ 'ਚ ਅਗਰ ਰੱਬ ਦਾ ਭੈ ਭਾਵ ਨਹੀਂ ਹੋਵੇ, ਰੱਬ ਦਾ ਅਦਬ ਹੋਵੇ ਕਿ ਪਰਮਾਤਮਾ ਨੇ ਸਾਨੂੰ ਮਿਹਰ ਕਰਕੇ ਇੰਨੇ ਇੰਨੇ ਉੱਚੇ ਅਹੁਦਿਆਂ ਤੇ ਬਿਠਾ ਕੇ ਰੱਖਿਆ ਹੈ, ਜਿੱਥੇ ਉਹਨਾਂ ਦੇ ਆਦੇਸ਼ ਪੂਰੀ ਕੌਮ ਮੰਨਣ ਲਈ ਤਿਆਰ ਖੜੀ ਹੈ, ਤੇ ਉਹ ਆਦੇਸ਼ ਅਗਰ ਗੁਰਮਤ ਵਾਲੇ ਦੇਣ, ਅਗਰ ਗੁਰਮਤ ਲਾਗੂ ਕਰਨ ਵਾਲੇ ਹੁਕਮ ਜਾਰੀ ਕਰਨ, ਤੇ ਲੋਕ ਸਿਰ ਝੁਕਾਣ। ਪਰ ਜਦੋਂ ਉਹ ਮਨਮਤ ਵਾਲੇ ਹੁਕਮ ਉੱਥੋਂ ਕਰਦੇ ਨੇ, ਰੱਬ ਦੀ ਭੈ ਭਾਵਨੀ ਤੋਂ ਮੁਕਤ ਹੋ ਕੇ, ਗੁਰੂ ਦੀ ਭੈ ਭਾਵਨੀ ਤੋਂ ਮੁਕਤ ਹੋ ਕੇ, ਭੈ ਭਾਵਨੀ ਤੋਂ ਵਾਂਝੇ ਰਹਿ ਕੇ ਐਸੇ ਹੁਕਮ ਕਰਦੇ ਨੇ, ਫਿਰ ਕੁਝ ਸੰਗਤਾਂ ਮੰਨਦੀਆਂ ਨੇ, ਕੁਝ ਨਹੀਂ ਮੰਨਦੀਆਂ। ਇਸੇ ਕਾਰਨ ਕਿ ਕਿ ਉਹ ਬੋਲ ਜਿਹੜੇ ਵਾਓ ਦਾਓ ਵਾਲੇ ਬੋਲ ਲੈਂਦੇ ਨੇ, ਗੁਰਮਤ ਦੇ ਬੋਲ ਨਹੀਂ ਹੁੰਦੇ, ਚੱਜ ਦੇ ਫੈਸਲੇ ਨਹੀਂ ਹੁੰਦੇ।
ਤੋ ਇਹ ਡਰ ਅਦਬ ਸਾਡੇ 'ਚ ਹੋਵੇ ਤੇ ਉਹ ਫਿਰ ਬੰਦੇ ਸੋਹਣੇ ਹੋ ਜਾਂਦੇ ਨੇ, ਉਹਨਾਂ ਦੇ ਬੋਲ ਸੋਹਣੇ ਹੋ ਜਾਂਦੇ ਨੇ, ਉਹਨਾਂ ਦੇ ਕਰਮ, ਉਹਨਾਂ ਦੇ ਵਿਚਾਰ ਸੋਹਣੇ ਹੋ ਜਾਂਦੇ ਨੇ। ਤੋ ਇਸ ਲਈ ਰੱਬ ਦੀ ਭੈ ਭਾਵਨੀ ਵਿੱਚ ਚੱਲਣਾ ਬਹੁਤ ਜ਼ਰੂਰੀ ਹੈ। ਜਪਜੀ ਸਾਹਿਬ ਦੀ ਅਠੱਤਵੀਂ ਪੌੜੀ ਵਿੱਚ ਗੁਰੂ ਸਾਹਿਬ ਨੇ ਇਹ ਜਿਹੜਾ ਸ਼ਬਦ ਨਾਮ, ਜਿਹੜੇ ਲੋਕ ਅੱਜ ਕੱਲ੍ਹ ਦੇ ਬਣੇ ਅਖੌਤੀ ਗੁਰੂਆਂ ਕੋਲੋਂ ਜਾ ਕੇ ਨਾਮ ਮੰਗਦੇ ਫਿਰਦੇ, ਨਾਮ ਲੈਣ ਚੱਲੇ ਹਾਂ ਜੀ, ਸ਼ਬਦ ਲੈਣ ਚੱਲੇ ਹਾਂ ਜੀ, ਇਹ ਇਸ ਪੌੜੀ ਦੇ ਵਿੱਚ ਗੁਰੂ ਜੀ ਨੇ ਸ਼ਬਦ ਕਿਵੇਂ ਅੰਦਰ ਪੈਦਾ ਹੁੰਦਾ ਹੈ, ਨਾਮ ਦੀ ਮੋਹਰ ਅੰਦਰ ਕਿਵੇਂ ਘੜੀ ਜਾਂਦੀ ਹੈ, ਬੰਦੇ ਵਿੱਚ ਨਾਮ ਕਿਸ ਤਰ੍ਹਾਂ ਉਜਾਗਰ ਹੁੰਦਾ ਹੈ, ਇਸ ਪੌੜੀ ਵਿੱਚ ਆਖਰੀ ਪੌੜੀ ਦੱਸਿਆ ਕਿ ਜਤ ਪਹਾਰਾ ਧੀਰਜ ਸੁਨਿਆਰ। ਭਾਈ ਤੁਸੀਂ ਆਪਣੇ ਆਪ ਸਰੀਰ ਨੂੰ ਇੱਕ ਜਤ ਸਤ ਦੀ ਇੱਕ ਦੁਕਾਨ ਸਮਝ ਲਓ, ਸੁਨਿਆਰੇ ਦੀ ਦੁਕਾਨ ਸਮਝ ਲਓ। ਸੁਨਿਆਰੇ ਦੀ ਦੁਕਾਨ ਦੀ ਮਿਸਾਲ ਦਿੱਤੀ ਹੈ, ਸੁਨਾਰ ਦੀ ਦੁਕਾਨ ਦੀ, ਕਿ ਭਾਈ ਤੁਸੀਂ ਆਪਣੇ ਸਰੀਰ ਨੂੰ ਇੱਕ ਜਤੀ ਸਤੀ ਰੱਖ ਕੇ ਇਸ ਨੂੰ ਇੱਕ ਦੁਕਾਨ ਸਮਝੋ ਆਪਣੀ, ਮੇਰਾ ਸਰੀਰ ਜਤੀ ਸਤੀ, ਧੀਰਜ ਸੁਨਿਆਰ। ਤੇ ਧੀਰਜ ਪੱਲੇ ਲੈ ਕੇ, ਧੀਰਜ ਗੁਣ ਪੱਲੇ ਲੈ ਕੇ ਸੁਨਿਆਰੇ ਬਣ ਕੇ ਬਹਿ ਜਾਓ, ਧੀਰਜ ਦੇ ਨਾਲ ਕਮਾਈ ਕਰੋ। ਅਹਿਰਨ ਮਤ ਵੇਦ ਹਥਿਆਰ, ਆਪਣੀ ਮੱਤ ਨੂੰ ਅਹਿਰਨ ਬਣਾ ਲਓ, ਜਿਹੜਾ ਉਹਦੇ ਸੁਨਿਆਰਾ ਉਸ ਐਰਨ ਤੇ ਰੱਖ ਕੇ ਸੋਨੇ ਨੂੰ, ਜਾਂ ਲੋਹਾਰ ਆਇਰਨ ਤੇ ਰੱਖ ਕੇ ਹਥਿਆਰ ਨੂੰ ਝੰਡਦਾ, ਗਰਮ ਕਰਕੇ ਉਹਨੂੰ ਨਵੀਂ ਸ਼ੇਪ ਦਿੰਦਾ। ਆਪਣੀ ਮੱਤ ਨੂੰ ਐਰਨ ਸਮਝ ਲਓ, ਮੱਤ ਵਿੱਚ ਗੁਰੂ ਦਾ ਗਿਆਨ ਟਿਕਾਓ। ਵੇਦ ਹਥਿਆਰ, ਹਥਿਆਰ ਕਿਹੜਾ ਹੈ? ਵੇਦਾਂ ਦਾ, ਭਾਵ ਗਿਆਨ। ਗੁਰੂ ਦਾ ਜੋ ਗਿਆਨ ਹੈ ਇਸ ਨੂੰ ਆਪਣੀ ਮੱਤ ਤੇ ਟਿਕਾਓ। ਜਿਸ ਤਰ੍ਹਾਂ ਉਹ ਐਰਨ ਤੇ ਉਹ ਹਥਿਆਰ ਟਿਕਾ ਕੇ ਤੇ ਉਹਨੂੰ ਫਿਰ ਸੱਟਾਂ ਮਾਰ ਕੇ ਨਵੀਂ ਸ਼ੇਪ ਦਿੰਦਾ। ਤੁਸੀਂ ਵੀ ਗੁਰੂ ਦੇ ਗਿਆਨ ਦੇ ਰਾਹੀਂ ਇਸ ਮੱਤ ਨੂੰ ਬਦਲੋ, ਮੱਤ ਨੂੰ ਇੱਕ ਨਵੀਂ ਸ਼ੇਪ ਦਿਓ। ਮਨ ਮਤ ਵਾਲੇ ਕਰਮ ਛੱਡੋ, ਕੁਮਤ ਵਾਲੇ ਕਰਮ ਛੱਡੋ, ਦੁਰਮਤ ਵਾਲੇ ਕਰਮ ਛੱਡ ਕੇ ਮਤ ਰੂ ਮਤ ਦੇ ਵਿੱਚ ਗਿਆਨ ਦੇ ਰਾਹੀਂ ਆਪਣੀ ਮੱਤ ਨੂੰ ਬਦਲੋ। ਭਉ ਖੱਲਾ ਅਗਨ ਤਪ ਤਾਉ, ਇਹਦੇ ਲਈ ਫਿਰ ਇਹ ਗੁਣ ਇੱਥੇ ਵੀ ਜ਼ਿਕਰ ਕੀਤਾ ਕਿ ਭਉ ਡਰ, ਪ੍ਰਭੂ ਦਾ ਡਰ ਅਦਬ, ਇਹ ਮਾਨੋ ਖੱਲ ਦਾ ਕੰਮ ਕਰੇਗਾ। ਪੁਰਾਤਨ ਵਕਤਾਂ ਵਿੱਚ, ਅੱਜ ਕੱਲ੍ਹ ਤੇ ਹੱਥ ਨਾਲ ਫੇਰਨ ਵਾਲੀਆਂ ਮਸ਼ੀਨਾਂ ਵੀ ਚੱਲੀਆਂ ਨੇ, ਆਟੋਮੈਟਿਕ ਮਸ਼ੀਨਾਂ ਵੀ ਚੱਲੀਆਂ ਨੇ। ਪਹਿਲੇ ਕੀ ਹੁੰਦਾ ਸੀ ਕਿ ਇੱਕ ਖੱਲ ਹੁੰਦੀ ਸੀ ਬੱਕਰੇ ਦੀ, ਉਹਨੂੰ ਧੋਖਣੀ ਕਹਿੰਦੇ, ਉਹਦੇ ਅੱਗੇ ਇੱਕ ਪਾਈਪ ਜਿਹੀ ਲਗਾ ਕੇ ਉਹਨੂੰ ਥੋੜ੍ਹਾ ਜਿਹਾ ਮੂੰਹ ਬਣਾਇਆ ਹੁੰਦਾ ਸੀ ਤੇ ਉਹ ਭੱਠੀ ਦੇ ਵਿੱਚ ਅੱਗੋਂ ਮੂੰਹ ਪਾ ਕੇ ਤੇ ਉਹ ਪਿੱਛੋਂ ਖੱਲ ਨੂੰ ਕਦੇ ਖੋਲ੍ਹਦਾ ਸੀ, ਕਦੇ ਦਬਾਉਂਦਾ ਸੀ, ਖੋਲ੍ਹਦਾ ਸੀ, ਉਹਦੇ ਨਾਲ ਹਵਾ ਜਾਂਦੀ ਸੀ ਅੱਗੇ ਤੇ ਉਹ ਭੱਠੀ ਦੇ ਜਿਹੜੇ ਕੋਲੇ ਸਨ ਉਹ ਭਖਦੇ ਸਨ, ਜਿਹਦੇ ਉੱਤੇ ਲੋਹਾ ਤੱਤਾ ਕੀਤਾ ਜਾਂਦਾ ਸੀ। ਤੇ ਉਹ ਕਹਿੰਦੇ ਨੇ ਉਹ ਭਉ ਖੱਲਾ ਅਗਨ ਤਪ ਤਾਉ, ਰੱਬ ਦੀ ਭੈ ਪਾਵਨੀ ਦੀ ਅੱਗ ਨਾਲ, ਰੱਬ ਦੀ ਭੈ ਪਾਵਨੀ ਦੇ ਡਰ ਨਾਲ ਇਹ ਧੋਖਣੀ, ਇਹਦਾ ਸੇਕ ਦੇ ਕੇ ਤੇ ਆਪਣੇ ਅੰਦਰ ਉਸ ਗਿਆਨ ਰੂਪੀ ਹਥਿਆਰ ਨੂੰ ਟਿਕਾਓ, ਗਿਆਨ ਰੂਪੀ ਹਥਿਆਰ ਨੂੰ ਚਮਕਾਓ, ਮਨ ਉਹਦੇ ਅਨੁਸਾਰ ਤੋਰੋ। ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਤੇ ਪਿਆਰ ਦਾ ਭਾਂਡਾ ਬਣਾ ਲਓ ਆਪਣੇ ਜੀਵਨ ਨੂੰ। ਭਾਂਡਾ ਭਾਉ ਅੰਮ੍ਰਿਤ, ਇਹਦੇ ਵਿੱਚ ਫਿਰ ਤੁ- ਤੁਹਾਡੇ ਅੰਦਰ ਉਹ ਅੰਮ੍ਰਿਤ ਢਲੇਗਾ।
ਨਾਮ ਅੰਮ੍ਰਿਤ ਨਾਲ ਜਿਹੜਾ ਆਤਮਿਕ ਰਸ ਆਨੰਦ ਆਉਂਦਾ ਹੈ, ਉਹ ਤੁਹਾਡੇ ਅੰਦਰ ਅੰਮ੍ਰਿਤ ਚੋਏਗਾ। ਇਹ ਹੈ ਘੜੀਐ ਸ਼ਬਦ ਸੱਚੀ ਟਕਸਾਲ, ਇਹ ਹੈ ਟਕਸਾਲ ਸੱਚੀ, ਜਿਹਦੇ ਵਿੱਚ ਸ਼ਬਦ ਘੜਿਆ ਜਾਂਦਾ ਹੈ, ਨਾਮ ਦੀ ਮੋਹਰ ਘੜੀ ਜਾਂਦੀ ਹੈ। ਜਿਨ ਕੋ ਨਦਰ ਕਰਮ ਤਿਨ ਕਾਰ, ਜਿਨ੍ਹਾਂ ਉੱਤੇ ਮਿਹਰ ਦੀ ਨਜ਼ਰ ਹੁੰਦੀ ਹੈ, ਉਹ ਇਹੋ ਜਿਹੀ ਕਾਰ ਕਮਾਉਂਦੇ ਨੇ। ਨਾਨਕ ਨਦਰੀ ਨਦਰ ਨਿਹਾਲ, ਉਹ ਨਿਹਾਲ ਹੋ ਜਾਂਦੇ ਨੇ। ਇਹਨਾਂ ਗੁਣਾਂ ਜਤ, ਸਤ, ਧੀਰਜ, ਸੰਤੋਖ, ਗਿਆਨ, ਭਉ, ਭਾਉ, ਇਹ ਗੁਣ ਜਿਹੜੇ ਗ੍ਰਹਿਣ ਕਰਦੇ ਨੇ, ਉਹਨਾਂ ਅੰਦਰ ਸ਼ਬਦ ਟਿਕਦਾ ਹੈ। ਨਹੀਂ ਤੇ ਸ਼ਬਦ ਅੰਦਰ ਟਿਕਦਾ ਹੀ ਨਹੀਂ। ਬੰਦਾ ਬਾਣੀ ਪੜ੍ਹਦਾ ਹੈ, ਮਨ ਉਹਨੂੰ ਪ੍ਰਵਾਨ ਨਹੀਂ ਕਰਦਾ, ਬਾਣੀ ਦੇ ਹੁਕਮਾਂ ਨੂੰ ਮਨ ਮਰਜ਼ੀ ਕਰਦਾ ਰਹਿੰਦਾ ਹੈ। ਤੋ ਇਸ ਪੌੜੀ ਦੇ ਵਿੱਚ ਵੀ ਭਉ ਨੂੰ ਵੀ ਮਾਨਤਾ ਦਿੱਤੀ ਹੈ ਕਿ ਡਰ, ਰੱਬੀ ਭੈ ਭਾਵਨੀ ਹੋਣੀ ਚਾਹੀਦੀ ਹੈ। ਤੋ ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।